ਕਿਵੇਂ ਖੁਸ਼ ਹੋਈ ਬੈਠੀ ਆ? ਕੀ ਵੇਖਦੀ ਆ?
ਮੈਂ ਤਾਂ ਆਹ ਕੰਗਣ ਵਾਲੀ ਵੀਡੀਓ ਦੇਖਦੀ ਆ, ਵਧੀਆ ਹੋਇਆ। ਕਹਿੰਦੇ ਆ ਕਿਸਾਨਾਂ ਦੇ ਖਿਲਾਫ ਬੋਲਦੀ ਸੀ। ਜਿਹੜੀ ਕੁੜੀ ਨੇ ਇਹਦੇ ਥੱਪੜ ਮਾਰਿਆ, ਉਹਨੂੰ ਲੱਖਾਂ ਰੁਪਈਆ ਇਨਾਮ ਦਿੱਤਾ।
ਅੱਛਾ।
ਨਾਲੇ ਉਹਨੂੰ ਨੌਕਰੀ ਦੀ ਆਫਰ ਵੀ ਦਿੱਤੀ ਆ। ਵਧੀਆ ਹੋਇਆ, ਕਿਸਾਨਾਂ ਦੇ ਖਿਲਾਫ ਬੋਲਦੀ ਸੀ।
ਕਿਸਾਨਾਂ ਦੇ ਤਾਂ ਖਿਲਾਫ ਹੋਰ ਵੀ ਬਹੁਤ ਸਾਰੇ ਬੋਲਦੇ ਨੇ, ਕੀ ਉਹਨਾਂ ਦੇ ਵੀ ਥੱਪੜ ਮਾਰੇ ਜਾਣਗੇ?
ਕੀ ਮਤਲਬ?
ਆਖੇ ਦਾਨੀ ਸੱਜਣ ਬਹੁਤ ਬੈਠੇ ਨੇ। ਜਦੋਂ ਬੇਰੁਜ਼ਗਾਰ ਟੈਂਕੀਆਂ ਤੇ ਚੜ੍ਹ ਕੇ ਆਪਣੇ ਆਪ ਨੂੰ ਤੇਲ ਪਾ ਕੇ ਅੱਗ ਨਾਲ ਸਾੜ ਲੈਂਦੇ ਨੇ, ਉਦੋਂ ਕਿੱਥੇ ਹੁੰਦੇ ਨੇ ਇਹ ਦਾਨੀ ਸੱਜਣ? ਜਦੋਂ ਕਿਸੇ ਗਰੀਬ ਦਾ ਬੱਚਾ ਹਸਪਤਾਲ ਦੇ ਵਿੱਚ ਬਿਨਾਂ ਇਲਾਜ ਤੋਂ ਮਰ ਜਾਂਦਾ, ਉਦੋਂ ਕਿੱਥੇ ਹੁੰਦੇ ਇਹ ਦਾਨੀ ਸੱਜਣ? ਜਦੋਂ ਕਿਸੇ ਗਰੀਬ ਦਾ ਪਰਿਵਾਰ ਘਰ ਦੀ ਛੱਤ ਡਿੱਗਣ ਕਾਰਨ ਸਾਰਾ ਮਰ ਜਾਂਦਾ, ਉਦੋਂ ਕਿੱਥੇ ਹੁੰਦੇ ਆ ਇਹ ਦਾਨੀ ਸੱਜਣ?
ਗੱਲ ਤਾਂ ਸੋਚਣ ਵਾਲੀ ਹੈ।
ਜਦੋਂ ਇੱਕ ਗਰੀਬ ਕਿਸਾਨ ਕਰਜ਼ੇ ਦਾ ਸਤਾਇਆ ਹੋਇਆ ਆਪਣੇ ਖੇਤ ਟਾਹਲੀ ਨਾਲ ਫਾਹਾ ਲੈ ਕੇ ਮਰ ਜਾਂਦਾ, ਉਦੋਂ ਕਿੱਥੇ ਹੁੰਦੇ ਆ ਇਹ ਦਾਨੀ ਸੱਜਣ? ਜਦੋਂ ਐਮਐਡ, ਐਮਫਿਲ, ਬੀਐਡ ਬੇਰੁਜ਼ਗਾਰ ਝੋਨਾ ਲਾਉਂਦੇ ਨੇ, ਉਦੋਂ ਕਿੱਥੇ ਹੁੰਦੇ ਇਹ ਨੌਕਰੀਆਂ ਦੇਣ ਵਾਲੇ? ਜਦੋਂ ਮਜ਼ਦੂਰਾਂ ਦੀ ਮਜ਼ਦੂਰੀ ਲਈ ਗੁਰੂ ਘਰਾਂ ਵਿੱਚ ਮਤੇ ਪਾਏ ਜਾਂਦੇ ਨੇ, ਉਦੋਂ ਇਹ ਦਾਨੀ ਸੱਜਣ ਕਿੱਥੇ ਹੁੰਦੇ ਨੇ?
ਗੱਲ ਤਾਂ ਤੁਹਾਡੀ ਸੋਚਣ ਵਾਲੀ ਆ।
ਜਦੋਂ ਹੱਕ ਮੰਗਦੇ ਮੁੰਡੇ ਕੁੜੀਆਂ ਨੂੰ ਡਾਂਗਾਂ ਨਾਲ ਕੁੱਟਿਆ ਜਾਂਦਾ, ਮੁੰਡੇ ਦੀਆਂ ਪੱਗਾਂ ਸ਼ਰੇਆਮ ਲਾਹੀਆਂ ਜਾਂਦੀਆਂ ਨੇ ਤੇ ਕੁੜੀਆਂ ਨੂੰ ਗੁੱਤਾਂ ਤੋਂ ਫੜ ਕੇ ਘੜੀਸਿਆ ਜਾਂਦਾ, ਉਦੋਂ ਕਿੱਥੇ ਹੁੰਦੇ ਇਹ ਦਾਨੀ ਸੱਜਣ? ਸਿਰਾਂ ਦੇ ਮੁੱਲਾਂ ਤੋਂ ਲੈ ਕੇ ਅੱਜ ਅਸੀਂ ਥੱਪੜਾਂ ਦੇ ਮੁੱਲਾਂ ਤੱਕ ਸੀਮਤ ਰਹੇ। ਬੰਬ, ਪਿਸਤੌਲ, ਬੰਦੂਕਾਂ ਤੋਂ ਵੱਧ ਘਾਤਕ ਆ ਅੱਜ ਕੱਲ੍ਹ ਸੋਸ਼ਲ ਮੀਡੀਆ, ਜਿਹੜਾ ਕਿ ਸਹੀ ਨੂੰ ਗਲਤ ਤੇ ਗਲਤ ਨੂੰ ਸਹੀ ਪੇਸ਼ ਕਰ ਦਿੰਦਾ ਤੇ ਇੱਕ ਭੜਕਾਊ ਮਾਹੌਲ ਪੈਦਾ ਕਰ ਦਿੰਦਾ। ਬਹੁਤ ਕੁਝ ਹੰਢਾਇਆ ਸੀ। 47 ਨਹੀਂ ਭੁੱਲੇ, 84 ਦੇ ਜ਼ਖਮ ਹਜੇ ਅੱਲੇ ਨੇ। ਬਹੁਤ ਸੰਤਾਪ ਹੋ ਗਿਆ ਸੀ।
2-3 ਦਿਨ ਹੋ ਗਏ, ਮੈਂ ਤਾਂ ਆਪ ਸੋਚੀ ਜਾਂਦੀ ਸੀ ਵੀ ਆਪਾਂ ਵੀ ਰੀਲ ਜੀ ਬਣਾ ਕੇ ਪਾਈ ਦਈਏ।
ਓਏ ਇਕੱਲੀ ਤੂੰ ਨਹੀਂ ਸੋਚਦੀ, ਬਹੁਤ ਸਾਰੇ ਇਹੀ ਸੋਚਦੇ ਨੇ ਬਈ ਅੱਗ ਮੱਚਦੀ ਆ, ਚਾਰ ਰੋਟੀਆਂ ਆਪਾਂ ਵੀ ਸੇਕ ਲਈਏ।
ਕੀ ਮਤਲਬ?
ਓਏ ਮਤਲਬ ਤਾਂ ਸਾਰਾ ਫੇਮ ਦਾ। ਓਏ ਆਮ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਜਿਹੜੀ ਕੰਗਣਾ ਦੇ ਥੱਪੜ ਵੱਜਿਆ, ਉਹ ਤਾਂ ਆਪ ਇਸ ਗੱਲ ਦਾ ਫਾਇਦਾ ਲੈ ਗਈ।
ਕਿਵੇਂ?
ਓਏ ਉਹਦੀ ਫਿਲਮ ਰਿਲੀਜ਼ ਹੋਣੀ ਆ, ਨਾਲੇ ਆਪਦੀ ਫਿਲਮ ਦੀ ਪ੍ਰਮੋਸ਼ਨ ਕਰ ਗਈ।
ਅੱਛਾ ਜੀ, ਇਹ ਚੱਕਰ ਆ ਸਾਰਾ।
ਤੇ ਹੋਰ ਹੋਰ ਚਲ ਆਪਾਂ ਨਹੀਂ ਚਾਹੁੰਦੇ ਨਾ ਆਪਾਂ ਇਹ ਕਹਿੰਦੇ ਵੀ ਇਹ ਕੁੜੀ ਨੇ ਗਲਤ ਕੀਤਾ ਥੱਪੜ ਮਾਰ ਕੇ, ਪਰ ਇਹ ਕੋਈ ਐਡਾ ਵੱਡਾ ਮੁੱਦਾ ਨਹੀਂ ਜਿਹਨੂੰ ਦੁਨੀਆ ਭਰ ਤੱਕ ਉਭਾਰ ਦਿੱਤਾ ਗਿਆ। ਪੰਜਾਬ ਦੇ ਹੋਰ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਨੂੰ ਉਭਾਰਨ ਦੀ ਲੋੜ ਆ, ਜਿਨ੍ਹਾਂ ਤੇ ਅਮਲ ਕਰਨ ਦੀ ਲੋੜ ਆ, ਜਿਨ੍ਹਾਂ ਦੇ ਲਈ ਬੋਲਣ ਦੀ ਲੋੜ ਆ। ਹੋਰ ਬਹੁਤ ਮੁੱਦੇ ਨੇ ਪੰਜਾਬ ਦੇ।
ਸਹੀ ਗੱਲ ਆ, ਬਹੁਤ ਕੁਛ, ਕਿੰਨੀਆਂ ਘਟਨਾਵਾਂ ਘਟਦੀਆਂ ਨੇ।
ਹੂੰ।
ਅਸੀਂ ਕੋਈ ਬਹੁਤੇ ਵੱਡੇ ਵਿਦਵਾਨ ਤਾਂ ਹੈ ਨਹੀਂ, ਅਸੀਂ ਆਪਣੇ ਵਿਚਾਰ ਪੇਸ਼ ਕੀਤੇ ਆ ਤੇ ਕਮੈਂਟਾਂ ਰਾਹੀਂ ਤੁਸੀਂ ਸਾਰਿਆਂ ਨੇ ਆਪੋ ਆਪਣੇ ਵਿਚਾਰ ਪੇਸ਼ ਕਰਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।